ਹਾਂ ਵੀਰੇ, ਤੁਸੀਂ ਮੈਨੂੰ ਰਿਪੋਰਟਾਂ ਭੇਜੀਆਂ ਸੀ ਨਾ, ਦੇਸੀ ਕਰੂ ਵਾਲੇ ਵੀਰ ਬੋਲਦੇ ਨੇ ਜੀ, ਲਾਈਵ 'ਚ ਤੁਸੀਂ ਇਹਨਾਂ ਦਾ ਸੁਣ ਰਹੇ ਹੋ। ਵੀਰ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ
ਆਪਣਾ ਨਾਮ ਕੀ ਹੈ ਵੀਰ ਜੀ?
ਹਾਂਜੀ?
ਆਪਣਾ ਨਾਮ ਕੀ ਹੈ, ਮੈਂ ਬੋਲ ਦਿਓ ਮਾੜਾ ਜਿਹਾ।
ਹਾਂਜੀ, ਮੇਰਾ ਨਾਮ ਵੀਰੇ ਬੰਤੀ ਆਪਣੇ ਗੋਪਾਲ ਹੈ।
ਤੁਸੀਂ ਦੇਸੀ ਕਰੂ ਚਲਾਉਂਦੇ ਹੋ ਨਾ?
ਹਾਂਜੀ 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 ਮੈਂ ਆਪਣੇ ਮੈਨੇਜਰ ਹਾਂ ਵੀਰੇ ਆਪਣੇ।
ਆ ਜਿਹੜੇ ਗਾਇਕ ਵਗੈਰਾ ਨੇ, ਤੁਸੀਂ ਲਾਈਵ 'ਚ ਸਿੱਧੇ ਹੀ ਜੁੜੇ ਹੋਏ ਹੋ। ਦੇਖੋ, ਗੱਲ ਹੈ ਕਿ ਇਸ ਤਰ੍ਹਾਂ ਜਿਹੜੀਆਂ ਤੁਸੀਂ ਬਾਪੂ ਜੀ ਦੀਆਂ ਰਿਪੋਰਟਾਂ ਭੇਜੀਆਂ ਸੀ, ਜਿਹੜਾ ਪ੍ਰਾਈਵੇਟ ਹਸਪਤਾਲ ਤੁਹਾਡੇ ਪੰਜ ਸੱਤ ਲੱਖ ਦੇ ਪੈਟ ਸਕੈਨ ਨਾ ਉਹ ਆਪਣੇ ਪੇਸਮੇਕਰ ਪਾ ਰਿਹਾ, ਉਹ ਰਿਪੋਰਟਾਂ ਦੇਖ ਕੇ ਸਰ ਡਾਕਟਰ ਸਾਹਿਬ ਨੇ ਜਵਾਬ ਦਿੱਤਾ ਹੈ, ਤੁਸੀਂ ਵੀਰਵਾਰ ਨੂੰ ਇੱਕ ਹਜ਼ਾਰ ਉਨੱਤੀ ਕਮਰੇ 'ਚ ਚਲੇ ਜਾਇਓ, ਮੈਂ ਪ੍ਰਬੰਧ ਕਰ ਦੂੰਗਾ। ਜੇ ਆਸਟ੍ਰੇਲੀਆ ਹੋਇਆ ਤਾਂ ਤਾਂ ਫੋਨ ਤੇ ਕਰ ਦੂੰ, ਜੇ ਕੱਲ ਜਾ ਕੇ ਹੋਣ ਵਾਲਾ ਹੋਇਆ ਤਾਂ ਜਾ ਕੇ ਕਰ ਦੂੰ। ਤੁਸੀਂ ਪਲੀਜ਼ ਉਹ ਪੰਜ ਸੱਤ ਲੱਖ ਰੁਪਈਆ ਨਾ ਖਰਚਿਓ।
ਠੀਕ ਹੈ।
ਠੀਕ ਹੈ ਨਾ? ਉੱਚੀ ਬੋਲਿਓ ਮਾੜਾ ਜਿਹਾ।
ਹਾਂਜੀ ਹਾਂਜੀ ਭਾਜੀ, ਆਹ ਸਾਨੂੰ ਤਾਂ ਹੁਣ ਜਿਵੇਂ ਉਹਨਾਂ ਨੇ ਕਹਿਤਾ, ਚਲੋ ਆਪਣੇ ਆਏ ਸੀਗੇ, ਜਿਵੇਂ ਹੁਣ ਹਸਪਤਾਲ ਡਰਾ ਦਿੰਦੇ ਨੇ ਵੀ ਤੁਹਾਨੂੰ ਆਪਣੇ
ਦੇਖੋ, ਲੁੱਟ ਤਾਂ ਹੈਗੀ ਆ ਨਾ ਇਹ, ਇਹ ਤਾਂ ਮੰਨਦੇ ਹੋ ਤੁਸੀਂ?
ਹਾਂਜੀ ਹਾਂਜੀ ਬਿਲਕੁਲ।
ਡਾਕਟਰ ਨੇ ਦੇਖਣ ਸਾਰ ਜਵਾਬ ਦੇ ਦਿੱਤਾ ਹਿਮਾਂਸ਼ੂ ਗੁਪਤਾ ਜੀ ਨੇ ਵੀ ਇਹ ਨਹੀਂ ਪੈਣਾ ਹੈਗਾ ਪੇਸਮੇਕਰ, ਪੇਸਮੇਕਰ ਦੀ ਜ਼ਰੂਰਤ ਨਹੀਂ ਹੈਗੀ।
ਠੀਕ ਹੈ।
ਜਾਂ ਆਇਓ ਤੁਸੀਂ ਲਾਈਵ 'ਚ, ਤੁਹਾਡੀ ਆਵਾਜ਼ ਸੁਣੀ ਹੈ ਸਾਰੇ ਪੰਜਾਬ ਨੇ।
Thank you.
Thank you ਵੀਰੇ, thank you. ਮੈਨੂੰ ਫੋਨ ਕਰ ਲਿਓ ਕੱਲ ਵੀਰਵਾਰ ਦਸ ਵਜੇ ਤੱਕ ਫੋਨ ਚੱਲਦਾ ਹੈ ਮੇਰਾ।
ਬਸ ਅਸੀਂ ਹੁਣ ਤੁਹਾਨੂੰ ਆਪਣੇ ਕੱਲ ਮੈਂ ਸਵੇਰੇ ਕਰ
ਓਕੇ ਓਕੇ ਓਕੇ।